ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਤੇ ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਅੱਜ ਮੂਰੇ ਮੇਰੇ ਪਿੱਛੇ ਦੇਖਿਆ ਤੁਸੀਂ? ਤੇ ਆ ਜਾਓ, ਪਹਿਲਾਂ ਆਪਾਂ ਨੇ ਚੌਲ ਤਾਂ ਬਣਾ ਲਏ ਸੀਗੇ ਤੇ ਫਿਰ ਮੈਂ ਨਹਾ ਕੇ ਆਈ ਸੀਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ। ਤੇ ਅੱਜ ਆਪਾਂ ਬਣਾਉਂਦੇ ਗੁੜ ਵਾਲੇ ਚੌਲ। ਈਜੀ ਜਿਹੇ ਤਰੀਕੇ ਨਾਲ ਬਣਾਵਾਂਗੇ, ਕੋਈ ਰੈਸਪੀ ਜ਼ਿਆਦਾ ਉਹ ਨਹੀਂ ਹੈਗੀ, ਮੰਮੀ ਦੀ ਰੈਸਪੀ ਆ। ਮੰਮਾ ਆਏ ਮੇਰੇ ਕੋਲੇ ਤੇ ਉਹ ਕਹਿੰਦੇ ਸੌਖੇ ਤਰੀਕੇ ਨਾਲ ਚੌਲ ਬਣਾ ਕੇ ਤੇ ਇਹਨਾਂ ਨੂੰ ਖਵਾ ਲੈ, ਇਹ ਭੁੱਖ ਭੁੱਖੂ ਕਰਦੇ ਆ, ਰੋਟੀਆਂ ਤਾਂ ਖਾਂਦੇ ਨਹੀਂ। ਤੇ ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, thank you so ਮੱਚ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਤੁਹਾਡੀ ਸਪੋਰਟ ਨਾਲ ਹੀ ਸਾਰੇ ਆਪਾਂ ਅੱਗੇ ਵੱਧਦੇ ਹਾਂ ਇੱਕ ਦੂਜੇ ਦੀ ਨਾਲ। ਤੇ ਲਓ ਜੀ, ਇੱਧਰ ਮੈਂ ਗੁੜ ਪਹਿਲਾਂ ਮੈਲਟ ਕਰ ਲਿਆ ਸੀਗਾ, ਹਨਾ। ਗੁੜ ਦੀ ਨਾ ਡਲੀਆਂ ਜਿਹੀਆਂ ਸੀਗੀਆਂ, ਭੇਲੀਆਂ ਜਿਹੀਆਂ, ਤੇ ਮੈਂ ਉਹ ਸੀਗਾ ਮੈਲਟ ਕਰ ਲਿਆ ਸੀ। ਪਹਿਲਾਂ ਆਪਾਂ ਇਹਦੇ ਵਿੱਚ ਕੁਛ ਨਹੀਂ ਘਿਓ ਕਿਆ ਪਾਇਆ, ਗੁੜ ਪੁਣ ਕੇ ਉਹ ਕਰ ਲਿਆ। ਤੇ ਇੱਧਰ ਆਪਾਂ ਨੇ ਲੌਂਗ ਪਾਤੇ। ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਆਪਾਂ। ਇਲਾਇਚੀਆਂ ਪਾਤੀਆਂ ਦੋ ਭੰਨ ਕੇ। ਨਾ ਤਾਂ ਇਹ ਡਰਾਈ ਫਰੂਟ ਪਾਉਣ ਦਿੰਦੇ ਆ ਕੁਛ ਕਿਸੇ ਚੀਜ਼ 'ਚ, ਨਾ ਇਹ ਪਾਉਣ ਦਿੰਦੇ ਕੋ ਖੋਪਾ ਵੀ ਜਿਵੇਂ ਸੁੱਕਾ ਨਾਰੀਅਲ ਆਪਾਂ ਪਾ ਲੈਂਦੇ ਹਾਂ ਕੱਟ ਕੇ। ਬਸ ਇਹਨਾਂ ਨੂੰ ਸਿੰਪਲ ਆਹੀ ਚੀਜ਼ਾਂ ਚਾਹੀਦੀਆਂ ਨੇ। ਤੇ ਇਲਾਇਚੀਆਂ ਵੀ ਜੇ ਪਾਈਆਂ ਨੇ ਪੂਰੀਆਂ ਖੋਲ੍ਹ ਕੇ ਨਹੀਂ ਪਾਉਣੀਆਂ। ਸੌਂਫ ਪਾਏ ਆ, ਲੌਂਗ ਪਾਏ ਆ ਦੋ ਤਿੰਨ ਤੇ ਦੋ ਇਲਾਇਚੀਆਂ ਪਾਤੀਆਂ, ਥੋੜ੍ਹੇ ਜਿਹੇ ਸੌਂਫ ਪਾਤੇ। ਤੇ ਚੌਲ ਮੈਂ ਪਹਿਲਾਂ ਉਹ ਕੀਤੇ ਸੀ। ਇਹ ਚੌਲ ਨਾ ਟੁੱਟ ਵਾਲੇ ਚੌਲ ਨਹੀਂ ਹੁੰਦੇ, ਜਿਵੇਂ ਮੀਨਜ਼ ਆਪਾਂ ਕਹਿ ਦਿੰਦੇ ਕਣੀਆਂ। ਚੌਲ ਤਾਂ ਬਹੁਤ ਸੋਹਣੇ ਸੀ ਤੇ ਅਸੀਂ ਨਾ ਪਹਿਲੀ ਵਾਰੀ ਇੱਥੋਂ ਕਢਾਏ ਮੰਡੀਓਂ। ਪਹਿਲਾਂ ਅਸੀਂ ਮੰਮੀ ਹੁਣਾਂ ਕੋਲੋਂ ਚੌਲ ਲੈ ਕੇ ਆਉਂਦੇ ਹੁੰਦੇ, ਉਹਨਾਂ ਦੇ ਘਰ ਦੀ ਬਾਸਮਤੀ ਹੁੰਦੀ, ਚੌਲ ਇੰਨੇ ਸੋਹਣੇ ਸੇਵੀਆਂ ਵਰਗੇ ਬਣਦੇ। ਇਹਨਾਂ ਨੇ ਨਾ ਅੱਧੇ ਸਾਰੇ ਹੀ ਟੋਟੀ ਬਣਾਤੀ, ਕੋਈ ਚੌਲ ਨਹੀਂ ਛੱਡਿਆ ਵਿੱਚ ਸਾਬਤਾ ਵੀ ਕੋਈ ਵੀ ਚੌਲ ਹੋ। ਤੇ ਇੱਧਰ ਮੈਂ ਥੋੜ੍ਹਾ ਜਿਹਾ ਨਮਕ ਪਾਉਂਦੀ। ਨਮਕ ਇਸ ਲਈ ਪਾਉਂਦੀ ਕਿਉਂਕਿ ਇਹਦਾ ਟੇਸਟ ਜਿਹੜਾ ਨਾ ਥੋੜ੍ਹਾ ਡਿਫਰੈਂਟ ਬਣ ਜਾਂਦਾ। ਇਹ ਮੇਰੀ ਮੰਮੀ ਨੇ ਮੈਨੂੰ ਦੱਸਿਆ ਸੀਗਾ। ਵੈਸੇ ਤਾਂ ਮੈਂ ਗੁੜ ਵਾਲੇ ਚੌਲ ਤੜਕਾ ਲਾ ਕੇ ਵੀ ਬਣਾਉਂਦੀ, ਜਿਵੇਂ ਗੁੜ ਵਾਲੇ ਚੌਲਾਂ ਨੂੰ ਪਹਿਲਾਂ ਘਿਓ ਦੇ ਵਿੱਚ ਉਹ ਕਰਕੇ, ਗੁੜ ਨੂੰ ਮੈਲਟ ਕਰਕੇ, ਫਿਰ ਵਿੱਚ ਪਾਣੀ ਪਾ ਕੇ ਫਿਰ ਚੌਲ ਬਣਾਉਂਦੀ। ਅਤੇ ਪਰ ਅੱਜ ਮੈਨੂੰ ਛੇਤੀ ਸੀਗੀ, ਗਰਮੀ ਬਹੁਤ ਜ਼ਿਆਦਾ, ਤੋਬਾ ਕਰਾਈ ਪਈ ਆ ਗਰਮੀ ਨੇ। ਅਤੇ ਇਹ ਭੁੱਖੂ ਭੁੱਖੂ ਕਰਦੇ ਆ ਕਿਉਂਕਿ ਇਹਨਾਂ ਨੂੰ ਡਿਫਰੈਂਟ ਡਿਫਰੈਂਟ ਚੀਜ਼ਾਂ ਚਾਹੀਦੀਆਂ ਖਾਣ ਨੂੰ। ਅਤੇ ਇੱਧਰ ਆਪਾਂ ਨੇ ਚੌਲ ਪਾ ਦਿੱਤੇ ਅਤੇ ਹੁਣ ਆਪਾਂ ਹਜੇ ਇਹਦੇ ਵਿੱਚ ਘਿਓ ਵਗੈਰਾ ਕੁਛ ਨਹੀਂ ਪਾਉਂਦੇਗੇ। ਘਿਓ ਵਗੈਰਾ ਇੱਕ ਸਾਡੇ ਆਏ ਦੀ ਢੱਕਣ ਦੀ ਡੂਡਣੀ ਜਦੋਂ ਟੁੱਟ ਗਈ, ਢੱਕਣ ਦਾ ਉਹ ਟੁੱਟ ਗਿਆ ਫੜਨ ਵਾਲਾ ਸਟੋਪਰ ਜਿਹਾ, ਅਤੇ ਇਹ ਉਹ ਸੀਗਾ। ਦੇਖੋ ਤੁਸੀਂ, ਆਪਾਂ ਕੁਛ ਵੀ ਇਹਨਾਂ ਨੂੰ ਛੇੜਿਆ ਨਹੀਂ, ਪਰ ਗੁੜ ਦਾ ਰੰਗ ਫਿੱਕਾ ਸੀਗਾ ਨਾ, ਅਤੇ ਥੋੜ੍ਹੇ ਜਿਹੇ ਫਿੱਕਾ ਜਿਹਾ ਰੰਗ ਰਹਿ ਗਿਆ ਵਿੱਚ। ਆਪਾਂ ਫੂਡ ਕਲਰ ਵਗੈਰਾ ਕੁਛ ਨਹੀਂ, ਕੁਛ ਵੀ ਨਹੀਂ ਪਾਇਆ ਗਾ। ਤਾਂ ਉਹ ਸੀਗਾ, ਗਰਮੀ ਕਰਕੇ ਕੁਛ ਵੀ ਨਹੀਂ ਬਣਦਾ ਗਾ। ਅਤੇ ਹੁਣ ਆਪਾਂ ਘਿਓ ਪਾਉਂਦੇ, ਜਦੋਂ ਪਾਣੀ ਸਾਰਾ ਹੀ ਸੁੱਕ ਗਿਆ, ਥੋੜ੍ਹਾ ਜਿਹਾ ਹੀ ਰਹਿ ਗਿਆ ਪਾਣੀ। ਹੁਣ ਮੈਂ ਚਮਚੇ ਵੱਡੇ ਭਰ ਕੇ ਪਾਤੇ ਘਿਓ ਦੇ। ਘਿਓ ਵੀ ਪਾਣੀ ਬਣਿਆ ਪਿਆ, ਘਿਓ ਦਾ ਵੀ ਪਤਾ ਹੀ ਨਹੀਂ ਲੱਗਦਾ ਗਾ। ਅਤੇ ਇਸ ਤਰ੍ਹਾਂ ਬਣਾਉਣ ਨਾਲ ਨਾ, ਜਿਵੇਂ ਆਪਾਂ ਜੇ ਪਹਿਲਾਂ ਗੁੜ ਦੇ ਵਿੱਚ ਚੌਲ ਪਾਉਂਦਿਆਂ ਦੇ ਨਾਲ ਹੀ ਘਿਓ ਪਾ ਦਈਏ, ਅਤੇ ਫਿਰ ਛੇਤੀ ਨਾ ਚੌਲ ਗਲਦੇ ਨਹੀਂ ਗੇ, ਵੀ ਮੀਨਜ਼ ਰਿੱਝਦੇ ਨਹੀਂ ਚੌਲ। ਅਤੇ ਇਸ ਤਰ੍ਹਾਂ ਨਾ ਚੌਲ ਬਹੁਤ ਸੋਹਣੇ ਪਹਿਲਾਂ ਰਿੱਝ ਜਾਂਦੇ। ਘਿਓ ਮੈਂ ਹਮੇਸ਼ਾ ਹੀ, ਜੇ ਤਾਂ ਮੈਂ ਗੁੜ ਨੂੰ ਮੈਟ ਕਰਕੇ ਬਣਾਵਾਂ ਹੈ ਨਾ, ਅਤੇ ਫਿਰ ਤਾਂ ਮੈਂ ਘਿਓ ਵਿੱਚ ਪਹਿਲਾਂ ਪਾ ਲੈਂਦੀ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਂਦੀ। ਨਹੀਂ ਤਾਂ ਤਕਰੀਬਨ ਜੇ ਇਸ ਤਰ੍ਹਾਂ ਚੌਲ ਬਣਾਈਏ ਨਾ, ਥੱਲੇ ਨਹੀਂ ਲੱਗਦੇ ਕੜਾਹੀ ਦੇ, ਕਿਉਂਕਿ ਚੌਲ ਪਹਿਲਾਂ ਚੰਗੀ ਤਰ੍ਹਾਂ ਗੁੜ ਜਿਹੜਾ ਚੰਗੀ ਤਰ੍ਹਾਂ ਵਿੱਚ ਰਚ ਜਾਂਦਾ ਚੌਲਾਂ ਦੇ। ਅਤੇ ਚੌਲ ਬਹੁਤ ਸੋਹਣੀ ਬਾਸਮਤੀ ਸੀਗੀ ਅਤੇ ਉਹਨਾਂ ਨੇ ਨਾ ਜਖਣਾ ਹੀ ਲਾ ਦਿੱਤੀ। ਅਤੇ ਅੱਗੇ ਪਹਿਲਾਂ ਤਾਂ ਮੈਂ ਜਦੋਂ ਉੱਧਰੋਂ ਬਾਹਰੋਂ ਆਈ ਸੀ ਨਾ, ਉਹਨਾਂ ਕੋਲੇ ਲੈ ਕੇ ਆਈ ਸੀ ਚੌਲ ਸਾਬਤੇ ਹੀ, ਉਹ ਮੁੱਕ ਗਏ। ਹੁਣ ਇਹ ਚੌਲ ਅਸੀਂ ਇੱਥੇ ਝੋਨਾ ਲੈ ਆਂਦਾ ਅਤੇ ਉਹ ਸੀਗਾ ਕਢਵਾਏ, ਅਤੇ ਪਰ ਇਹਨਾਂ ਨੇ ਚੰਗੇ ਨਹੀਂ ਕੱਢੇ ਗੇ, ਸਾਰੇ ਹੀ ਤੋੜ ਦਿੱਤੇ, ਟੋਟੀ ਬਣਾਤੀ ਸਾਰੀ। ਅਤੇ ਮਾਂ ਨੂੰ ਜ਼ਿਆਦਾ ਫਿਕਰ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ, ਮਾਵਾਂ ਕਿੰਨੀ ਕੇਅਰ ਕਰਦੀਆਂ ਬੱਚੇ ਭਲਾ ਦੀ ਜਿੰਨੀ ਮਰ ਮਰਜ਼ੀ ਉਮਰ ਹੋ ਜੇ। ਮੰਮੀ ਵਿਚਾਰੀ ਆਈ, ਕਹਿੰਦੀ ਤੂੰ ਸੌਖੇ ਜਿਹੇ ਤਰੀਕੇ ਨਾਲ ਬਣਾ ਦੇ ਇਹਨਾਂ ਨੂੰ ਅਤੇ ਇਹ ਖਾ ਲੈਣ, ਕਿਉਂਕਿ ਇਹ ਤਾਂ ਦਸ ਵਜੇ ਰੋਟੀ ਖਾ ਕੇ, ਸਾਢੇ ਕੁ ਨੌ, ਨੌ ਵਜੇ ਰੋਟੀ ਅਸੀਂ ਖਾ ਲੈਂਦੇ ਹਾਂ, ਅਤੇ ਦਸ ਕੁ ਵਜੇ ਨੂੰ ਆਈਸਕ੍ਰੀਮ ਨੂੰ ਵੱਟੇ ਚਾੜ੍ਹਨ ਲੱਗ ਜਾਂਦੇ। ਦੇਖੋ ਤੁਸੀਂ ਚੌਲ ਕਿੰਨੇ ਸੋਹਣੇ ਬਣ ਗਏ। ਅਤੇ ਆਪਾਂ ਫਿਰ ਉਹ ਵੀ ਬਣਾਵਾਂਗੇ ਡਰਾਈ ਫਰੂਟ ਵਾਲੇ ਵੀ ਜਿਵੇਂ। ਅਤੇ ਹਜੇ ਇੱਕ ਤਾਂ ਕਹਿੰਦਾ ਸੀ, ਕਹਿੰਦਾ ਰੰਗ ਬਰੰਗੀ ਬਣਾ ਚੌਲ। ਮੈਂ ਕਿਹਾ ਬਾਈ ਉਹਦੇ 'ਚ ਟਾਈਮ ਬਹੁਤ ਲੱਗਦਾ। ਅਤੇ ਇਹਨਾਂ ਸਾਰਿਆਂ ਦੀਆਂ ਅਲੱਗ ਅਲੱਗ ਉਹ ਹੁੰਦੀਆਂ ਨੇ, ਇਹਨਾਂ ਦੀ ਫਰਮਾਇਸ਼ ਹੈ। ਚਲੋ ਕੋਈ ਨਾ, ਇਹਨਾਂ ਨਾਲ ਹੀ ਆਪਾਂ ਖੁਸ਼ ਆਂਗੇ, ਜਿਵੇਂ ਇਹ ਖੁਸ਼ ਹੈਗੇ। ਅਤੇ ਜੇ ਇਹ ਖੁਸ਼ ਹੋਣਗੇ ਤਾਂ ਹੀ ਆਪਾਂ ਨੂੰ ਵੀ ਅੱਗੇ ਤਰੱਕੀਆਂ ਮਿਲਦੀਆਂ ਕਿ ਨਹੀਂ। ਅਤੇ ਨਾਲੇ ਫਿਰ ਖਾਸ ਕਰਕੇ ਬੱਚੇ ਨੇ, ਬੱਚਿਆਂ ਨੂੰ ਤਾਂ ਵੇਖ ਕੇ ਮੱਥੇ ਤਿਉੜੀ ਪਾਉਣੀ ਵੀ ਨਹੀਂ ਚਾਹੀਦੀ, because ਬੱਚੇ ਤਾਂ ਰੱਬ ਦਾ ਰੂਪ ਆਗੇ। ਅਤੇ ਇਹ ਤਿੰਨ ਨੇ, ਦੋ ਦੋਹਤੀਆਂ, ਇੱਕ ਭਾ ਭਤੀਜਾ, ਅਤੇ ਇਹਨਾਂ ਦੀ ਅਲੱਗ ਅਲੱਗ ਹੀ ਸਾਰਿਆਂ ਦੀ ਡਿਮਾਂਡ ਆ। ਹੁਣ ਆਪਾਂ ਇਹਨੂੰ ਫੇਰ ਕਵਰ ਕਰ ਦਿੰਦੇ ਥੋੜ੍ਹੇ ਟਾਈਮ ਵਾਸਤੇ। ਅਤੇ ਦੇਖੋ ਤੁਸੀਂ, ਕੋਈ ਵੀ ਪਾਣੀ ਨਹੀਂ, ਇੱਕ ਵਾਰੀ ਵੀ ਪਾਣੀ ਪਾਇਆ ਮੈਂ। ਜਿੰਨੇ ਚੌਲ ਸੀਗੇ, ਜਿਵੇਂ ਮੈਂ ਬਾਟੀ ਕੁ ਵੱਡੀ ਚੌਲਾਂ ਦੀ ਲੈ ਲਈ ਸੀਗੀ ਅਤੇ ਢਾਈ ਕੁ ਬਾਟੀਆਂ ਮੈਂ ਪਾਣੀ ਦੀਆਂ ਪਾਈਆਂ ਸੀ। ਇਹ ਮੰਮੀ ਦੀ ਰੈਸਪੀ ਇਸ ਕਰਕੇ ਆ, ਆਪਣੀਆਂ ਮੰਮੀਆਂ ਕਹਿੰਦੀਆਂ ਹੁੰਦੀਆਂ ਨਾ, ਜਦੋਂ ਵੀ ਆਪਣੀ ਚੀਜ਼ ਬਣਦੀ ਆ ਅਤੇ ਆਪਾਂ ਗਿੱਲਾ ਕੱਪੜਾ ਕਰਕੇ, ਅਤੇ ਹੁਣ ਮੈਂ ਗੈਸ ਕਰਤਾ ਸੀ ਮਾੜਾ ਜਿਹਾ ਸਿਮ 'ਤੇ, ਅਤੇ ਗਿੱਲਾ ਕੱਪੜਾ ਕਰਕੇ ਮੈਂ ਇਹਦੇ ਉੱਤੇ ਦੇ ਕੇ ਅਤੇ ਉੱਤੋਂ ਇਹਨੂੰ ਕਵਰ ਕਰਤਾ ਸੀਗਾ। ਦੇਖੋ ਤੁਸੀਂ ਚੌਲ ਕਿੰਨੇ ਖਿਲੇ ਖਿਲੇ ਬਣੇ ਆ। ਆਪਣੇ ਵਿਆਹਾਂ ਵਿੱਚ ਹਲਵਾਈ ਵੀ ਇਸੇ ਤਰ੍ਹਾਂ ਹੀ ਕਰਦੇ ਆ, ਅਤੇ ਜਮਾਂ ਹੀ ਚੌਲ ਜਿਵੇਂ ਗੱਠਾਂ ਜਿਹੀਆਂ ਬਣ ਜਾਂਦੀਆਂ, ਜੁੜ ਜਾਂਦੇ, ਉਵੇਂ ਤਾਂ ਜਮਾਂ ਹੀ ਨਹੀਂ ਹੋਏਗੇ ਅਤੇ ਬਹੁਤ ਸੋਹਣੇ ਬਣ ਗਏ। ਪਹਿਲਾਂ ਮੈਂ ਇਹਨਾਂ ਨੂੰ ਚੌਲਾਂ ਨੂੰ ਬਣਾ ਕੇ ਰੱਖ ਕੇ ਅਤੇ ਫਿਰ ਮੈਂ ਨਹਾ ਕੇ ਅਤੇ ਉਹ ਕਰਦੀ ਸੀਗੀ। ਮੈਂ ਕਿਹਾ ਬਾਅਦ 'ਚ ਠੰਡੇ ਹੋ ਜਾਣਗੇ, ਅਤੇ ਪਰ ਇਹਨਾਂ ਇਹ ਕਿੱਥੇ ਰਹਿੰਦੇ ਹੈ ਨਾ, ਭੁੱਖ ਭੁੱਖ ਕਰੀ ਜਾਂਦੇ, ਹਾਏ ਭੁੱਖ ਲੱਗੀ, ਹਾਏ ਭੁੱਖ ਲੱਗੀ। ਅਤੇ ਫਿਰ ਮੈਂ ਕਿਹਾ ਚੱਲ ਹੋਰ ਜਿਵੇਂ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਦੱਸਿਓ ਪਲੀਜ਼, ਅਤੇ ਫਿਰ ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ। Thank you so much, bye bye.